ਇਹ ਲਾਲ ਘੱਗਰਸੈਨ ਦੇ ਢੇਰ ਆ ਬਈ ਸਾਰੇ। ਹੇਠੋਂ ਨਿਕਲਦਾ ਜਿਵੇਂ ਆਪਣੇ ਰੇਤਾ ਨਿਕਲਦਾ, ਇੱਥੇ ਘੱਗਰਸੈਨ ਨਿਕਲਦਾ ਕੁਲੈਤ 'ਚ। ਘੱਗਰਸੈਨ ਦੀ ਖੱਡ ਆ ਜੀ ਸਾਰੀ। ਇਹ ਲਾਲ ਘੱਗਰਸੈਨ ਨਿਕਲਦਾ ਜਿਹੜਾ ਆਪਣੇ ਜਾਂਦਾ ਨਾ।
ਰਾਜਸਥਾਨ 'ਚ ਵੀ ਇਹੀ ਵਰਤਿਆ ਜਾਂਦਾ ਬਰੇਤੀ ਥਾਂ ਤੇ।
ਰਾਜਸਥਾਨ 'ਚ ਬਰੇਤੀ ਦੀ ਥਾਂ ਤੇ ਇਹਨੂੰ ਜ਼ਿਆਦਾ ਵਰਤਦੇ ਆ। ਠੀਕ ਆ, ਠੀਕ।
ਬਾਹਰ ਨੇੜੇ ਨਹੀਂ ਢਲ ਜੂ ਭੈਣ।
ਬਹੁਤ ਡੂੰਘੀ ਆ ਬਈ ਖੱਡ ਹਨਾ।
ਬਹੁਤ ਜ਼ਿਆਦਾ ਡੂੰਘੀ ਹੈ ਵੀਰੇ ਇਹ। ਇਹ ਬਰੇਤੀ ਨਹੀਂ ਨਿਕਲਦੀ ਇੱਥੇ ਤੇ ਇਹ ਕਾਲਾ ਪੱਥਰ ਨਿਕਲਦਾ ਲਾਲ, ਤੇ ਇਹੀ ਵਰਤਿਆ ਜਾਂਦਾ ਮਸਾਲੇ ਦੇ ਵਿੱਚ ਚਨਾਈ ਤੇ ਇਹਨੂੰ ਇਹ ਕੰਮ ਲੈਂਦੇ ਆ।
ਹੂੰ
ਇਹ ਵਧੀਆ ਚੀਜ਼ ਹੁੰਦੀ ਹੈ ਇਹ ਇਹ ਬਰੇਤੀ ਦਾ ਕੰਮ ਦਿੰਦੀ ਹੈ।
ਠੀਕ
ਇਹਨੂੰ ਪਟਾਈ ਕਰਨਗੇ, ਥੱਲੋਂ ਪੱਕਾ ਪੱਥਰ ਵੀ ਨਿਕਲਦਾ।
ਠੀਕ ਆ।
ਜਿਵੇਂ ਇਹ ਉੱਤੇ ਨਰਮ ਆ ਗਿਆ, ਇਹਦੇ ਥੱਲੇ ਵੱਡੇ ਪੀਸ ਹੋਣਗੇ ਪੱਥਰ ਦੇ। ਉਹ ਚੀਜ਼ ਬਾਰੇ ਮੈਂ ਤੁਹਾਨੂੰ ਦੱਸ ਰਿਹਾ ਵੀ ਇੱਥੇ ਆਹ ਕੁਲਾਇਤ ਏਰੀਏ ਦੇ ਵਿੱਚ ਇੱਥੇ ਲਾ ਲਾਲ ਘੱਗਰਸੈਨ ਹੀ ਜ਼ਿਆਦਾਤਰ ਨਿਕਲਦੀ ਹੈ।
ਕਿੰਨੀ ਡੂੰਘੀ ਹੋਊ ਬਈ ਇਹ?
ਇਹ ਘੱਟੋ ਘੱਟ ਵੀ ਨਾ ਵਾਲਾ ਤਾਂ ਸੌ ਡੇਢ ਸੌ ਫੁੱਟ ਤਾਂ ਹੋਊਗੀ ਇਹ, ਕਿਉਂਕਿ ਇਹਦੇ ਕਿਹੜਾ ਥੱਲੇ ਪਾਣੀ ਨਿਕਲਣਾ ਵੀ ਜਾਂ ਸੇਮ ਆ ਜੂਗੀ, ਕੋਈ ਡਰ ਹੈ।
ਠੀਕ
ਡਰ ਵਾਲੀ ਕੋਈ ਗੱਲ ਨਹੀਂ, ਇਹ ਢਲਦੀ ਵੀ ਨਹੀਂ, ਪੱਥਰ ਹੈ, ਪੱਥਰ ਢਲਦਾ ਨਹੀਂ ਹੁੰਦਾ ਕਦੇ ਵੀ।
ਠੀਕ
ਐਵੇਂ ਇਹ 'ਚ ਪੈਂਦੇ ਨਹੀਂ।
ਠੀਕ ਆ।
ਠੀਕ ਹੈ,
ਆ ਜਾਓ ਵਿਖਾਈਏ ਆਪਾਂ ਉਧਰੋਂ।
ਆਇਓ।
ਆਹ ਕੀ ਹੈ ਚਿੱਟਾ ਚਿੱਟਾ ਜਿਹਾ, ਇਹ ਕੀ ਹੈ?
ਇਹ ਬਾਈ ਜੀ ਚੂਨਾ ਹੈ ਇਹ, ਇਹਨੂੰ ਬਾਲ ਕੇ ਇਹ ਪੀਓਪੀ ਪਟੀਨ ਵਗੈਰਾ ਉਹ ਚੀਜ਼ ਬਣਦੀ ਹੈ ਇਹਦੇ ਨਾਲ।
ਠੀਕ ਹੈ। ਇਹ ਵੀ ਵਿੱਚੋਂ ਹੀ ਨਿਕਲਦਾ ਇਹਦੇ।
ਹਾਂ, ਇਹਦੇ ਵਿੱਚੋਂ ਹੀ ਨਿਕਲਦਾ।
ਲਓ,
ਲਓ ਜੀ, ਤੁਸੀਂ ਖੱਡ ਨੂੰ ਦੇਖੋ ਧਿਆਨ ਨਾਲ ਵੀ ਕਿਵੇਂ ਜੇਸੀਬੀ ਨਾਲ ਗਾਹ ਪਾਇਆ ਹੋਇਆ ਇੱਥੇ, ਪੱਟਾ ਕੋਈ ਕੀਤੀ ਵੀ ਹੈ ਤੇ ਵਿੱਚ ਮਿੱਟੀ ਵੀ ਨਿਕਲ ਰਹੀ ਹੈ ਥੱਲੇ। ਇਹ ਵੀ ਨਹੀਂ ਗੱਲ ਵੀ ਇਕੱਲਾ ਪੱਥਰ ਵੀ ਨਿਕਲਿਆ, ਮਿਕਸ ਜਿਹਾ ਇਹ।
ਤੇ ਉਹ ਲੀਏ ਪਏ ਵੇ
ਹਾਂ, ਉਹ ਲੀਆ ਰਾਹੀਂ ਗੱਡੀ ਤਾਂ ਚੜ੍ਹਦੀ ਹੈ ਲੈ ਕੇ ਡੈਂਪਰ ਬਾਹਰ ਨਿਕਲਦੇ ਘੱਗਰਸੈਨ ਨੂੰ, ਤੇ ਵੱਡੇ ਵੱਡੇ ਢੇਰ ਲਾ ਰੱਖਿਆ ਇਹਨਾਂ ਨੇ। ਇਹਨੂੰ ਪੀਹ ਕੇ ਬਰੀਕ ਕਰਕੇ ਫੇਰ ਇਹਨੂੰ ਉਹਦੇ ਵਿੱਚ ਵਰਤਿਆ ਜਾਂਦਾ।
ਤੇ ਟਰੱਕ ਰਾਹੀਂ ਕੱਢਦੇ ਹੋਣਗੇ ਥੱਲੋਂ।
ਹਾਂ, ਟਰੱਕ ਰਾਹੀਂ ਕੱਢਦੇ ਆ। ਜਿਹੜੇ ਡੈਂਪਰ ਹੁੰਦੇ ਆ, ਉਹ ਦੇਖੋ ਜੇਸੀਬੀ ਖੁਦਾਈ ਕਰ ਰਹੀ ਆ। ਤੁਹਾਨੂੰ ਮੈਂ ਜੇਸੀਬੀ ਦੀ ਲਾਈਵ ਦਿਖਾ ਸਕਦਾ ਉੱਥੇ। ਆ ਜਾਓ ਤੁਹਾਨੂੰ ਬੁੰਡ ਬਣਾ।
ਚਲੋ ਇੱਧਰ ਇੱਧਰ ਨੂੰ ਚੱਲਦੇ ਆਪਾਂ।
ਡਰ ਲੱਗਦਾ, ਰਹਿਣ ਦੇ, ਮੈਂ ਉਧਰ ਚੱਲੇ। ਆਹ ਦੇਖੋ ਵੀਰੇ, ਜੇਸੀਬੀ ਪੱਟ ਰਹੀ ਹੈ ਥੱਲੋਂ, ਭਰ ਰਹੀ ਹੈ ਘੱਗਰਸੈਨ ਡੈਂਪਰ ਦੇ ਵਿੱਚ। ਇਹ ਲਹਿਰਾਂ ਹੁੰਦੀਆਂ ਨੇ, ਪਰਤਾਂ ਹੁੰਦੀਆਂ, ਜਿਵੇਂ ਇੱਕ ਤਰ੍ਹਾਂ ਦੀ ਇੱਕ ਪਰਤ ਆ ਗਈ ਇਹਦੀ, ਇੱਕ ਮਿੱਟੀ ਦੀ ਆ ਗਈ, ਐ ਮਿਕਸ ਜਿਹਾ ਹੁੰਦਾ ਇਹ। ਉਹ ਦੇਖੋ ਵੱਡਾ ਕੋੜਾ ਭਰਿਆ ਗਿਆ ਇੱਥੋਂ, ਉਹ ਬਾਹਰ ਜਾ ਰਿਹਾ। ਐਕਸਪੋਰਟ ਕਰਦੇ ਆ ਇਹ ਅੱਡੋ ਅੱਡੀ ਸ਼ਹਿਰਾਂ ਦੇ ਵਿੱਚ, ਪਿੰਡਾਂ 'ਚ, ਉੱਥੋਂ ਐ ਵਰਤੀ ਲੈ ਕੇ ਜਾਂਦੇ ਆ ਲੋਕ। ਇੱਕ ਤਰ੍ਹਾਂ ਦੀ ਇਹਨਾਂ ਦੀ ਬ੍ਰਿਤੀ ਆ ਇਹ।
ਠੀਕ।